ਆ ਜਿਹੜੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਮੂੰਹ ਢੱਕ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੀਆਂ ਨੇ, ਇਹ ਕੁੜੀਆਂ ਮੁੰਡਿਆਂ ਨਾਲ ਹੋਟਲ ਦੇ ਵਿੱਚ ਰੰਗ ਰਲੀਆਂ ਮਨਾ ਰਹੀਆਂ ਸੀ ਤਾਂ ਉੱਪਰੋਂ ਕਮਰਿਆਂ ਦੇ ਵਿੱਚ ਰੇਡ ਪੈ ਗਈ। ਪੁਲਿਸ ਨੇ ਇਹਨਾਂ ਨੂੰ ਗਲਤ ਕੰਮ ਕਰਦਿਆਂ ਨੂੰ ਫੜ ਲਿਆ ਤੇ ਨਾਲ ਹੀ ਤਿੰਨ ਮੁੰਡਿਆਂ ਨੂੰ ਵੀ ਫੜਿਆ, ਜਿਹੜੇ ਹੁਣ ਮੂੰਹ ਲੁਕਾਉਂਦੇ ਫਿਰਦੇ ਨੇ। amritsar ਦੇ ਚਮਰੰਗ ਰੋਡ ਦੇ ਨਾਲ ਪੈਂਦੇ ਜਹਾਜ਼ਗੜ੍ਹ ਦੇ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਹੋਟਲ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ। ਪੁਲਿਸ ਦੇ ਵੱਲੋਂ ਜਦੋਂ ਨੌਜਵਾਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਿਆ ਕਿ ਬੈਟਰੀ ਵਾਲਾ ਨੌਜਵਾਨ ਇਹਨਾਂ ਕੁੜੀਆਂ ਨੂੰ ਲੈ ਕੇ ਆਇਆ, ਜੋ ਕਿ ਨੌਜਵਾਨਾਂ ਦੇ ਨਾਲ ਗਲਤ ਕੰਮ ਕਰਨ ਦੇ ਵਿੱਚ ਰਾਜੀ ਹੋਇਆ ਸੀ। ਹੋਰ ਕੀ ਕੁਝ ਕਿਹਾ ਪੁਲਿਸ ਨੇ, ਆਓ ਸੁਣਦੇ ਹਾਂ।
ਤੇ ਪਰਸੋਂ ਜੀ ਅੱਠ ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ ਹੋਟਲ ਦੇ ਬਾਹਰ ਜਹਾਜ਼ਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਵੇਟ ਕਰਦੇ ਆ। ਵੇਟ ਕਰਦੇ ਜੀ ਸਾਨੂੰ ਜਦੋਂ ਇਤਲਾਹ ਮਿਲੀ, ਮੌਕੇ 'ਤੇ ਪਹੁੰਚੇ ਹਾਂ, ਤਿੰਨ ਲੜਕੀਆਂ ਤੇ ਤਿੰਨ ਲੜਕੇ ਜਿਹੜੇ ਆ ਮੌਕੇ 'ਤੇ ਅਸੀਂ ਫੜੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਗਈ।
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਹੂੰ ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਲੜ ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਜੀ, ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ,
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ ਹੋਟਲ 'ਚ ਪਹੁੰਚਾਉਂਦੇ ਸੀ।
ਤੇ ਕਿਹੜੇ ਹੋਟਲ ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ ਹੋਟਲ ਦੇ ਇਨਫੋਰਮੇਸ਼ਨ ਤਾਂ ਬਾਹਰ ਦੇ ਹੀ ਅੰਦਰ ਜਾਂਦੇ ਨੇ।
ਤਾਂ ਹੋਟਲ ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ? ਆਈਡੀ ਪ੍ਰੂਫ ਦਿੱਤੇ ਜਾਂਦੇ ਇਹਨਾਂ ਕੋਲ?
ਬਿਲਕੁਲ, ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਜੀ?
ਕੋਸ਼ਿਸ਼ ਕੀਤੀ ਗਈ ਆ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਇੱਕ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ 'ਤੇ ਕਾਰਵਾਈ ਕੀਤੀ ਗਈ।
ਤਾਂ ਹੋਟਲ ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀਆਂ ਇਹ ਕੁੜੀਆਂ ਅਵਾਰਾ ਘੁੰਮਦੀਆਂ ਇਹਨਾਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।
ਦੇਖਿਆ ਜਾਵੇ ਤਾਂ ਦੇਹ ਵਪਾਰ ਦੇ ਧੰਦੇ ਰੁਕਣ ਦੀ ਬਜਾਏ ਆਏ ਦਿਨ ਵਧਦੇ ਜਾ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।